ਰੋਜ਼ ਸ਼ਾਮ ਨੂੰ ਇਹ ਕਹਿ ਕੇ ਸੌਣਾ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਚਾਰ ਪਿਰ ਚਾਰ ਪਹਿਰ ਦਿਨ ਭਾਣੇ 'ਚ ਬਤੀਤ ਹੋਇਆ, ਰੈਣ ਆਈ ਹੈ, ਭਾਣੇ 'ਚ ਬਤੀਤ ਕਰਾਉਣੀ। ਜਦੋਂ ਦਿਨ ਚੜ੍ਹਨਾ, ਸਵੇਰੇ ਸਿੱਖ ਨੇ ਉੱਠ ਕੇ ਕਹਿਣਾ, ਚਾਰ ਪਹਿਰ ਰਾਤ ਭਾਣੇ 'ਚ ਬਤੀਤ ਹੋਈ ਹੈ, ਦਿਨ ਆਇਆ, ਭਾਣੇ 'ਚ ਬਤੀਤ ਕਰਾਉਣਾ। ਮੈਨੂੰ ਯਾਦ ਆ ਗਈ ਇਤਿਹਾਸ 'ਚੋਂ ਇੱਕ ਗੱਲ, ਫਿਰ ਮੈਂ ਵਾਪਸ ਪਰਤਦਾ। ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਜੰਮਿਆ ਹੀ ਮੁਹਿੰਮਾਂ ਵਿੱਚ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਮੁਹਿੰਮਾਂ ਵਿੱਚ ਰਹਿੰਦਾ, ਹਮੇਸ਼ਾ ਰਹਿੰਦਾ। ਪੰਜਾਬ ਹਮੇਸ਼ਾ ਸਟਰਗਲ ਕਰਦਾ ਔਰ ਇਹ ਸਦਾ ਕਰਦਾ ਰਹੂਗਾ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਸੱਚ ਤੇ ਪਹਿਰਾ ਦੇਣਾ ਸਿਖਾਇਆ, ਔਰ ਜਿਹੜਾ ਬੰਦਾ ਸੱਚ ਤੇ ਪਹਿਰਾ ਦਿੰਦਾ ਉਹਨੂੰ ਕਈ ਵਾਰ ਉਹਦੇ ਖਮਿਆਜੇ ਵੀ ਭੁਗਤਣੇ ਪੈਂਦੇ ਨੇ। ਬੇਸ਼ਰਮੀ ਦਾ ਕੀ ਹੁੰਦਾ, ਨੀਵੀਂ ਸੁੱਟ ਕੇ ਜਿਵੇਂ ਮਰਜ਼ੀ ਬੰਦਾ ਜ਼ਿੰਦਗੀ ਜੀ ਲੈਂਦਾ, ਪਰ ਜਿਹਦੀ ਅਣਖ ਤੇ ਗੈਰਤ ਜੀਂਦੀ ਹੋਵੇ ਉਹਨੂੰ ਕਈ ਵਾਰ ਆਪਣੀ ਅਣਖ ਤੇ ਗੈਰਤ ਨੂੰ ਜਿਉਂਦੀ ਰੱਖਣ ਦੇ ਵੀ ਕੀਮਤ ਤਾਰਨੀ ਪੈਂਦੀ, ਉਹਦਾ ਮੁੱਲ ਤਾਰਨਾ ਪੈਂਦਾ ਕਈ ਵਾਰ, ਔਰ ਅਸੀਂ ਤਾਰਦੇ ਹਾਂ ਬਹੁਤ ਵਾਰ ਉਹਦਾ ਮੁੱਲ। ਪੰਜਾਬ ਨੇ ਇੱਕ ਦੌਰ ਜੂਨ ਉੱਨੀ ਸੌ ਚੁਰਾਸੀ ਦਾ, ਜਿਹਨੂੰ ਅਸੀਂ ਨਸਲਕੁਸ਼ੀ ਕਹਿੰਦੇ ਆ, ਹੰਢਾਈ ਹੈ। ਔਰ ਉਸ ਨਸਲਕੁਸ਼ੀ ਦੇ ਵਿੱਚ ਖਡੂਰ ਸਾਹਿਬ ਦੇ ਲਾਗੇ ਪਿੰਡ ਪੈਂਦਾ ਹੈ ਵਿਣਗ ਸੂਬਾ ਸਿੰਘ, ਉਥੋਂ ਦਾ ਰਹਿਣ ਵਾਲਾ ਸੀ ਬੱਬਰ ਅਨੋਖ ਸਿੰਘ। ਸਰਕਾਰੀ ਕਹਿਰ ਨੇ ਉਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਔਰ ਵੈਰੋਵਾਲ ਪਿੰਡ ਵਿੱਚ ਉਹਨੂੰ ਸ਼ਹੀਦ ਕੀਤਾ। ਔਰ ਉਹਨੂੰ ਜਦੋਂ ਸ਼ਹੀਦ ਕੀਤਾ ਸੀ, ਉਹਦੀ ਸ਼ਹੀਦੀ ਵੇਲੇ ਸਰੀਰ ਵਿੱਚ ਐਸਾ ਕੋਈ ਜਗ੍ਹਾ ਨਹੀਂ ਸੀ ਜਿੱਥੇ ਜ਼ਖਮ ਨਾ ਦਿੱਤੇ ਹੋਣ। ਗਰਮ ਸਰੀਏ ਕਰਕੇ ਉਹਦੀਆਂ ਲੱਤਾਂ ਦੇ ਵਿੱਚ ਦੀ ਆਰ ਪਾਰ ਕੱਢੇ, ਗਰਮ ਸੀਖਾਂ ਅੱਖਾਂ ਵਿੱਚ ਪਾ ਕੇ ਅੱਖਾਂ ਬਾਹਰ ਕੱਢਤੀਆਂ। ਕਈ ਦਿਨ ਦਾ ਕਹਿਰ ਝੱਲਣ ਤੋਂ ਬਾਅਦ ਉਹਦੇ ਸਰੀਰ 'ਚ ਕੋਈ ਟਾਵਾਂ ਟਾਵਾਂ ਸਾਹ ਚੱਲਦਾ ਸੀ ਔਰ ਫਰਸ਼ ਤੇ ਲਿਟਿਆ ਹੋਇਆ ਉਹ ਇਨਸਾਨ, ਲਹੂ ਨਾਲ ਉਹਦੀ ਸਾਰੀ ਦੇਹ ਨੁੱਚੜ ਰਹੀ ਹੈ, ਅੱਖਾਂ ਬਾਹਰ ਕੱਢਤੀਆਂ, ਦਿਸਦਾ ਨਹੀਂ ਸੀ। ਉਹਨੇ ਸੰਤਰੀ ਨੂੰ ਪੁੱਛਿਆ, ਸਮਾਂ ਕੀ ਹੋਇਆ ਹੈ? ਸੰਤਰੀ ਨੇ ਕਿਹਾ, ਸ਼ਾਮ ਦੇ ਛੇ ਵਜੇ ਨੇ। ਦਿਸਦਾ ਨਹੀਂ ਸੀ, ਜ਼ੁਬਾਨ ਮਾੜਾ ਮਾੜਾ ਸਾਥ ਦਿੰਦੀ ਸੀ। ਫਰਸ਼ ਤੇ ਲੰਮੇ ਪਏ ਨੇ, ਲਹੂ ਨਾਲ ਲੱਥਪੱਥ ਹੋਏ ਉਸ ਵੀਰ ਨੇ ਸੋਦਰ ਦੀ ਬਾਣੀ ਦਾ ਜਾਪ ਆਰੰਭ ਕੀਤਾ। ਸੋਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ।
ਸੋਦਰ ਦੀ ਸਮਾਪਤੀ ਹੋਈ, ਤਰਸ ਪਿਆ, ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲਿਆ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਔਰ ਉਹਨੇ ਅਖੀਰਲੇ ਬੋਲ ਜਿਹੜੇ ਬੋਲੇ ਉਸ ਵੇਲੇ, ਉਹਦੇ ਬੋਲ ਸਨ, ਦਾਤਾਰ ਸੱਚੇ ਪਾਤਸ਼ਾਹ ਜੀ, ਚਾਰ ਦਿਨ ਆਪ ਜੀ ਦੇ, ਚਾਰ ਪਹਿਰ ਦਿਨ ਆਪ ਜੀ ਦੇ ਭਾਣੇ 'ਚ ਬਤੀਤ ਹੋਇਆ, ਰੈਣ ਆਈ ਹੈ ਭਾਣੇ 'ਚ ਬਤੀਤ ਕਰਾਉਣੀ। ਜਿਹੜਾ ਸੰਤਰੀ ਉਸ ਜਗ੍ਹਾ ਤੇ ਖੜਾ ਸੀ, ਭੁੱਬਾਂ ਮਾਰ ਕੇ ਰੋਇਆ, ਕਹਿੰਦਾ ਇਹ ਬੰਦੇ ਕਿਸੇ ਦਾ ਮਾੜਾ ਨਹੀਂ ਕਰ ਸਕਦੇ। ਤੁਸੀਂ ਵੇਖੋ, ਜਿਹੜਾ ਬੰਦਾ ਸਾਰਾ ਦਿਨ ਸਾਰੀ ਰਾਤ ਕਈ ਦਿਨ ਅਤਿਆਚਾਰ ਝੱਲਿਆ ਹੋਵੇ ਤੇ ਇੰਨਾ ਸ਼ਬਦ ਤੇ ਮੂੰਹੋਂ ਕੱਢ ਹੀ ਸਕਦਾ ਨਾ ਵੀ ਮਾਲਕਾ, ਜਿਨ੍ਹਾਂ ਨੇ ਮੇਰੀ ਇਹ ਹਾਲਤ ਕੀਤੀ ਹੈ, ਇੱਕ ਵਾਰ ਜ਼ਰੂਰ ਉਹਨਾਂ ਨੂੰ ਇਹ ਸ਼ਬਦ ਵੀ ਸਿੱਖ ਦੀ ਜ਼ੁਬਾਨ ਤੇ ਨਹੀਂ ਆਉਂਦਾ। ਜਦੋਂ ਸੰਤਰੀ ਨੇ ਉਹਦੇ ਸ਼ਬਦ ਸੁਣੇ ਔਰ ਉਹਦੇ ਆਪਣੇ ਹੱਥੋਂ ਪਹਿਰੇਦਾਰੀ ਕਰਦੇ ਨੇ ਹਥਿਆਰ ਸੁੱਟਿਆ ਔਰ ਕੁਰਲਾ ਕੇ ਕਿਹਾ ਵੀ ਇਹ ਬੰਦੇ ਕਦੀ ਵੀ ਕਿਸੇ ਦੇ ਦੁਸ਼ਮਣ ਨਹੀਂ ਹੋ ਸਕਦੇ। ਗੱਲ ਮੈਂ ਤੁਹਾਡੇ ਨਾਲ ਕਰਦਾ ਸੀ ਭਾਣੇ ਦੀ। ਇਸ ਸਿਚੁਏਸ਼ਨ ਵਿੱਚ ਪਹੁੰਚ ਕੇ ਵੀ ਬੰਦੇ ਨੇ ਇਹ ਕਹਿਣਾ ਵੀ ਤੇਰੇ ਭਾਣੇ 'ਚ ਬਤੀਤ ਹੋਈ ਹੈ ਤੇ ਤੇਰੇ ਭਾਣੇ 'ਚ ਆਈ ਹੈ। ਜੇ ਇਹਦੇ ਤੋਂ ਵੱਡਾ ਕੋਈ ਦੁੱਖ ਜ਼ਿੰਦਗੀ 'ਚ ਆਵੇ ਤਾਂ ਜ਼ਰੂਰ ਕਿਹੋ ਵੀ ਮੈਂ ਦੁਖੀ ਹਾਂ। ਅਦਰਵਾਈਜ਼ ਕਦੀ ਆਪਣੀ ਲਾਈਫ 'ਚ ਆਪਣੀ ਜ਼ੁਬਾਨ ਤੇ ਮੇਰਾ ਵੀਰ, ਮੇਰੀ ਕੋਈ ਭੈਣ ਇਹ ਸ਼ਬਦ ਨਾ ਲਿਆਵੇ ਵੀ ਮੈਂ ਬਹੁਤ ਦੁਖੀ ਹਾਂ, ਜੇ ਗੁਰੂ ਰਾਮਦਾਸ ਪਿਤਾ ਜੀ ਨੂੰ ਪਿਆਰ ਕਰਦੇ ਹਾਂ।